ਜਿਨ੍ਹਾਂ ਦੀ ਕੋਈ ਬਾਂਹ ਨਹੀਂ ਨਾ ਫੜਦਾ ਇੱਥੇ, ਉਹਨਾਂ ਦੀ ਬਾਂਹ ਅਕਾਲ ਪੁਰਖ ਆਪ ਫੜਦਾ ਜੀ। ਇਹ ਗੱਲ ਯਾਦ ਰੱਖਣਾ, ਇਹ ਬੜੇ ਸੱਚੇ ਵਿਸ਼ਵਾਸ ਦੀ ਗੱਲ ਜੇ। ਸਾਨੂੰ ਲੱਗਦਾ ਕਿ ਸਾਡੀ ਸਾਰਿਆਂ ਨੇ ਬਾਂਹ ਛੱਡਤੀ, ਸਾਡਾ ਸਾਰਿਆਂ ਨੇ ਸਾਥ ਛੱਡਤਾ, ਤੇ ਆਪਾਂ ਬੜੇ ਇਕੱਲੇ ਪੈ ਗਏ ਆਂ। ਪਰ ਸੱਚੀ ਗੱਲ ਪਤਾ ਕੀ ਹੈਗੀ ਹੈ? ਤੁਹਾਨੂੰ ਰੱਬ ਨੇ ਸਾਰਿਆਂ ਦੇ ਚਿਹਰੇ ਦਿਖਾ ਦਿੱਤੇ ਆ। ਜਦੋਂ ਸਮਾਂ ਔਖਾ ਆ ਗਿਆ, ਉਦੋਂ ਨਜ਼ਰ ਕਿਸੇ ਨੇ ਨਹੀਂ ਆਣਾ। ਸਭ ਨੇ ਆਪਣੇ ਆਪ ਪਿੱਛੇ ਹੋ ਜਾਣਾ ਕਿ ਆਪਾਂ ਤੈਨੂੰ ਜਾਣਦੇ ਹੀ ਨਹੀਂ। ਯਕੀਨ ਮੰਨਿਓ, ਦੁਨੀਆ ਤਾਂ ਤਮਾਸ਼ਾ ਬਣਾਉਂਦੀ ਕਿਸੇ ਦੇ ਮਾੜੇ ਹਾਲਾਤਾਂ ਦਾ। ਜਦੋਂ ਬੁਰਾ ਸਮਾਂ ਚੱਲਦਾ ਹੋਵੇ ਨਾ, ਇਨਸਾਨ ਇਕੱਲਾ ਪੈ ਚੁੱਕਾ ਹੋਵੇ, ਸਮਾਂ ਵੱਡੇ ਵੱਡਿਆਂ ਨੂੰ ਤੋੜ ਛੱਡਦਾ ਇੱਥੇ। ਕਈ ਵਾਰੀ ਆ ਜਾਂਦੇ ਐਸੇ ਹਾਲਾਤ ਕਿ ਨਹੀਂ ਬੰਦੇ ਕੋਲ ਸਮੇਟੇ ਜਾਂਦੇ, ਪਰ ਇਹ ਦੁਨੀਆ ਨਹੀਂ ਜੇ ਸਾਂਭਣ ਲੱਗੀ। ਇਹ ਦਿਲ 'ਚ, ਦਿਮਾਗ 'ਚ ਬਿਠਾ ਕੇ ਰੱਖ ਲਓ ਕਿ ਜੋ ਵੀ ਸਮਾਂ ਮੇਰੇ ਸਿਰ ਤੇ ਪੈਣਾ, ਮੈਂ ਆਪਣੀ ਹਿੰਮਤ ਰੱਖ ਕੇ, ਆਪਣੇ ਮਾਲਕ ਤੇ ਵਿਸ਼ਵਾਸ ਰੱਖ ਕੇ ਤੇ ਉਹਦੇ ਆਸਰੇ ਤੇ ਹੀ ਕੱਢਣਾ ਸਮਾਂ। ਕਿਸੇ ਨੇ ਕੰਮ ਨਹੀਂ ਜੇ ਆਣਾ, ਕੰਮ ਸਿਰਫ ਤੁਹਾਡੇ ਰੱਬ ਨੇ ਆਣਾ। ਉਹਨੇ ਹੀ ਤੁਹਾਨੂੰ ਹਰ ਮੁਸ਼ਕਲ 'ਚ, ਹਰ ਔਖੇ ਸੌਖੇ ਰਾਹਾਂ 'ਚ, ਤੂਫਾਨਾਂ 'ਚ ਤੁਹਾਨੂੰ ਬਾਂਹ ਫੜ ਕੇ ਬਚਾਣਾ। ਮੈਂ ਕਹਿੰਦਾ ਛੱਡ ਦਿਓ ਗੱਲਾਂ ਟੈਨਸ਼ਨ ਦੀਆਂ, ਆਪਣੇ ਗੁਰੂ ਦਾ ਨਾਮ ਲਈ ਜਾਓ। ਸਵੇਰੇ ਉੱਠ ਕੇ, ਰਾਤੀ ਸੌਣ ਤੋਂ ਪਹਿਲੇ ਅਰਦਾਸ ਇਹੋ ਹੀ ਕਰਿਆ ਕਰੋ ਕਿ ਮਾਲਕਾ, ਤੂੰ ਮੇਰੇ ਨਾਲ ਹਰ ਵਕਤ ਰਹੀਂ, ਮੈਨੂੰ ਕਿਸੇ ਹੋਰ ਦੀ ਲੋੜ ਨਹੀਂ ਗੀ। ਮੇਰੇ ਲਈ ਤਾਂ ਮੇਰਾ ਪੱਕਾ ਦੋਸਤ ਤੂੰ ਹੀ ਹੈ। ਮੈਂ ਤੈਨੂੰ ਹੀ ਆਪਣਾ ਦੁੱਖ ਸੁਣਾਣਾ, ਤੈਨੂੰ ਹੀ ਆਪਣਾ ਸੁੱਖ ਸੁਣਾਣਾ। ਮੈਂ ਆਪਣੇ ਘਰ ਦੀ ਰੋਜੀ ਰੋਟੀ ਤੇਰੇ ਹੱਥੋਂ ਹੀ ਲੈਣੀ ਹੈ। ਤੂੰ ਜਿੱਥੇ ਮੈਨੂੰ ਰੱਖੇਂਗਾ, ਜਿਹੜੇ ਹਾਲਾਤਾਂ 'ਚ ਮਾਲਕਾ ਤੂੰ ਮੈਨੂੰ ਰੱਖੇਂਗਾ, ਮੇਰੇ ਸਿਰ ਮੱਥੇ ਹੈ। ਮੈਂ ਤੇਰੇ ਅੱਗੇ ਆ ਕੇ ਕਦੇ ਗਿਲਾ ਸ਼ਿਕਵਾ ਨਹੀਂ ਕਰਨਾ, ਕਿਉਂਕਿ ਮੈਨੂੰ ਤੇਰੇ ਤੇ ਬਹੁਤ ਭਰੋਸਾ ਹੈ।
Download ShareChat.